ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਬਾਲੀਵੁੱਡ ਦੀ ਵਿਵਾਦਿਤ ਕੁਈਨ Kangana Ranaut ਨਾਲ ਜੁੜੀ ਹੋਈ ਹੈ। Kangana Ranaut ਦੀਆਂ ਮੁਸ਼ਕਲਾਂ ਦਿਨ ਪ੍ਰਤੀ ਦਿਨ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ Kangana Ranaut ਨੇ ਜਿਹੜੀ ਉਹਦੀ ਵਿਵਾਦਿਤ ਟਿੱਪਣੀਆਂ ਦੇਣ ਦੀ ਆਦਤ ਹੈ, ਜ਼ਹਿਰ ਉਗਲਣ ਦੀ ਆਦਤ ਹੈ, ਉਹ ਜਿਹੜੀ ਆ ਉਹ ਬਾਜ਼ ਨਹੀਂ ਆ ਰਹੀ, ਕਿਉਂਕਿ ਲਗਾਤਾਰ ਪੰਜਾਬੀਆਂ ਨੂੰ ਲੈ ਕੇ ਖਾਸ ਤੌਰ ਤੇ ਸਿੱਖ ਕੌਮ ਨੂੰ ਟਾਰਗੇਟ ਕੀਤਾ ਜਾਂਦਾ। ਫਿਲਮ ਐਮਰਜੈਂਸੀ ਦੇ ਵਿੱਚ ਵੀ ਸਿੱਖਾਂ ਦੇ ਗਲਤ ਅਕਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨੂੰ ਵੀ ਗਲਤ ਅਕਸ ਆ ਜਿਹੜਾ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਐਸਜੀਪੀਸੀ ਵੱਲੋਂ ਵੀ ਸਖਤ ਨੋਟਿਸ ਦਿੱਤਾ ਗਿਆ ਤਾਂ ਪਰ ਹੁਣ ਬਾਰ ਐਸੋਸੀਏਸ਼ਨ ਜ਼ਿਲ੍ਹਾ ਦੇ ਪ੍ਰਧਾਨ ਰਵਿੰਦਰ ਸਿੰਘ ਬਾਸੀ ਉਹਨਾਂ ਵੱਲੋਂ ਇੱਕ ਪਟੀਸ਼ਨ ਪਾਈ ਗਈ ਹੈ Chandigarh ਕੋਰਟ ਦੇ ਵਿੱਚ ਤੇ Kangana Ranaut ਨੂੰ ਪੇਸ਼ ਹੋਣਾ ਪਵੇਗਾ ਕੋਰਟ ਦੇ ਵਿੱਚ। ਤੇ ਰਿਤੇਸ਼ ਸ਼ਾਹ ਜਿਹੜੇ ਕਿ ਫਿਲਮ ਦੇ ਸਕ੍ਰਿਪਟ ਰਾਈਟਰ ਨੇ, ਨਿਰਦੇਸ਼ਕ ਨੇ, ਉਹਨਾਂ ਨੂੰ ਵੀ ਨਾਲ ਆ ਜਿਹੜਾ ਉਹ ਇਹ ਨੋਟਿਸ ਭੇਜਿਆ ਗਿਆ। ਸੋ ਲਗਾਤਾਰ ਜਿਹੜੀਆਂ ਵਿਵਾਦਿਤ ਟਿੱਪਣੀਆਂ ਨੇ Kangana Ranaut ਵੱਲੋਂ ਜਿਹੜੀਆਂ ਉਹ ਸਿੱਖ ਕੌਮ ਨੂੰ ਲੈ ਕੇ ਜਾਂ ਸਿੱਖ ਕੌਮ ਦੇ ਇਤਿਹਾਸ ਨੂੰ ਬਿਨਾਂ ਪੜ੍ਹੇ ਜਿਹੜੀਆਂ ਉਹ ਵਿਵਾਦਿਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਮੈਂ ਦਰਸ਼ਕਾਂ ਨੂੰ ਦੱਸਦਾ, ਬੀਤੇ ਦਿਨ ਵੀ Kangana Ranaut ਨੇ ਇੱਕ ਬੜੀ ਵਿਵਾਦਿਤ ਟਿੱਪਣੀ ਇੱਕ ਮੀਡੀਆ ਕਰਮੀ ਦੇ ਨਾਲ ਇੰਟਰਵਿਊ ਦੇ ਦੌਰਾਨ ਦਿੱਤੀ। ਉਹ ਕਹਿੰਦੀ ਖੁਦ ਪੰਜਾਬੀ ਨੜਿਨਵੇਂ ਪਰਸੈਂਟ ਨੇ ਜਿਹੜੇ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਮੰਨਦੇ ਨੇ। ਕਿਹੜਾ ਸੰਤ ਆ ਜਿਹੜਾ ਏ ਕੇ ਸੰਤਾਲੀ ਕੋਲ ਰੱਖਦਾ ਹੈ? ਇਹੋ ਜਿਹੇ ਬਿਆਨ ਨੇ ਜਿਹੜੇ ਉਹ Kangana Ranaut ਨੇ ਦਿੱਤੇ ਨੇ। ਹਾਲਾਂਕਿ ਬੀਜੇਪੀ ਨੇ ਇੱਕ ਖਾਨਾ ਪੂਰਤੀ ਦੇ ਤਹਿਤ ਜਿਹੜਾ ਉਹ ਫਟਕਾਰ ਵੀ ਲਗਾਈ ਸੀ, ਕੋਈ ਵੱਡਾ ਖਾਸ ਸਖਤ ਐਕਸ਼ਨ Kangana Ranaut ਦੇ ਖਿਲਾਫ ਜਿਹੜਾ ਉਹ ਨਹੀਂ ਲਿਆ ਸੀ ਬੀਜੇਪੀ ਨੇ, ਪਰ ਕਿਹਾ ਸੀਗਾ ਵੀ ਇਹੋ ਜਿਹੀਆਂ ਟਿੱਪਣੀਆਂ ਖਾਸ ਤੌਰ ਤੇ ਜਦੋਂ ਕਿਸਾਨੀ ਨੂੰ ਲੈ ਕੇ, ਮੋਰਚੇ ਨੂੰ ਲੈ ਕੇ ਵੀ ਟਿੱਪਣੀਆਂ ਕੀਤੀਆਂ ਗਈਆਂ ਸੀ, ਉਹ ਕਹਿੰਦੀ ਇਹ ਦੰਗਾਕਾਰੀ ਨੇ, ਹੁੜਦੰਗ ਮਚਾਉਣ ਵਾਲੇ ਨੇ, ਬਲਾਤਕਾਰੀ ਨੇ, ਕਾਤਲ ਨੇ। ਕਾਤਲ ਤੱਕ ਸ਼ਬਦ ਹੈ ਜਿਹੜਾ ਉਹ Kangana Ranaut ਨੇ ਵਰਤਿਆ ਸੀਗਾ ਵੀ ਜਦੋਂ ਧਰਨਾ ਲਗਾਇਆ ਗਿਆ ਸੀ ਤਿੰਨ ਕਾਲੇ ਕਾਨੂੰਨ ਦੇ ਤਹਿਤ, ਤਾਂ ਉੱਥੇ ਕੁੜੀਆਂ ਦੀਆਂ ਇੱਜ਼ਤਾਂ ਪਤਾ ਨੇ ਜਿਹੜੀਆਂ ਉਹ ਰੁਲੀਆਂ ਨੇ। ਹਾਲਾਂਕਿ ਉਹ ਬੜਾ ਇਤਿਹਾਸਿਕ ਸੁੱਚਾ ਤੇ ਪਵਿੱਤਰ ਧਰਨਾ ਸੀਗਾ, ਉੱਥੇ ਵੀ ਉਸ ਧਰਨੇ ਨੂੰ ਲੈ ਕੇ ਵੀ Kangana Ranaut ਆ ਜਿਹੜਾ ਉਹ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਕੀਤੀਆਂ। ਉਹ ਕਹਿੰਦੀ ਜੇ ਨਾ ਇਹਨਾਂ ਨੂੰ ਰੋਕਿਆ ਜਾਂਦਾ ਜਾਂ ਕੇਂਦਰ ਦੀ ਸਰਕਾਰ ਜਾਂ ਬੀਜੇਪੀ ਉਦੋਂ ਸੰਜੀਦਗੀ ਦੇ ਨਾਲ ਕੋਈ ਵੱਡਾ ਫੈਸਲਾ ਸਮਝਦਾਰੀ ਦੇ ਨਾਲ ਨਾ ਲੈਂਦੀ ਤਾਂ ਬੰਗਲਾਦੇਸ਼ ਵਰਗੇ ਹਾਲਾਤ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਬਣ ਜਾਣੇ ਸੀ। ਸੋ ਲਗਾਤਾਰ ਆਪਣੀਆਂ ਵਿਵਾਦਿਤ ਟਿੱਪਣੀਆਂ ਕਰਕੇ ਚਰਚਾ ਦੇ ਵਿੱਚ ਰਹਿੰਦੀ ਹੈ Kangana Ranaut. ਹਾਲਾਂਕਿ ਥੱਪੜ ਵੀ ਪੈਂਦਾ ਇੱਕ, ਜਦੋਂ Chandigarh ਏਅਰਪੋਰਟ ਤੇ ਆਉਂਦੀ ਹੈ ਤਾਂ ਐਸਐਸ ਐਸਐਸਐਫ ਦੀ ਜਵਾਨ ਨੇ ਇੱਕ ਥੱਪੜ ਲਗਾ ਦਿੱਤਾ ਸੀਗਾ Kangana Ranaut ਨੂੰ। ਬੀਬੀਆਂ ਨੂੰ ਲੈ ਕੇ ਸੌ ਸੌ ਰੁਪਏ ਦੀ ਦਿਹਾੜੀ ਨੂੰ ਲੈ ਕੇ ਜਿਹੜਾ ਬਿਆਨ ਆ ਉਹ Kangana Ranaut ਨੇ ਦਿੱਤਾ ਸੀਗਾ। ਪਰ ਲਗਾਤਾਰ ਇਸ ਸਮੇਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਐਮਰਜੈਂਸੀ ਫਿਲਮ। ਹਾਲਾਂਕਿ ਐਮਰਜੈਂਸੀ ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਜਿਹੜੀ ਅਕਸ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕਰਨ ਦੀ ਹੈ ਜਿਹੜੀ ਉਹ ਕੋਸ਼ਿਸ਼ ਕੀਤੀ ਗਈ ਸੀਗੀ। ਸੈਂਸਰ ਬੋਰਡ ਦੀ ਕੈਂਚੀ ਵੀ ਚੱਲ ਗਈ ਹੈ, ਹੁਣ ਫਿਲਮ ਦੇਖਣਾ ਹੋਵੇਗਾ ਕਦੋਂ ਰਿਲੀਜ਼ ਹੁੰਦੀ ਹੈ। ਪਰ ਪਟੀਸ਼ਨ ਦਾਇਰ ਕੀਤੀ ਗਈ ਹੈ ਕੋਰਟ ਦੇ ਵਿੱਚ ਤੇ ਪੰਜ ਦਸੰਬਰ ਤੱਕ Kangana Ranaut ਨੂੰ ਤੇ ਨਿਰਦੇਸ਼ਕ ਨੂੰ, ਸਕ੍ਰਿਪਟ ਰਾਈਟਰ ਨੂੰ ਪੇਸ਼ ਹੋਣਾ ਪਵੇਗਾ। ਐਸਐਸਪੀ ਨੂੰ ਨਿਰਦੇਸ਼ ਜਾਰੀ ਕਰਨ ਦੇ ਵੀ ਜਿਹੜੀ ਅਪੀਲ ਕੀਤੀ ਗਈ ਹੈ ਕੋਰਟ ਦੇ ਥਰੂ ਵੀ Kangana Ranaut ਦੇ ਖਿਲਾਫ ਆ ਜਿਹੜਾ ਉਹ ਮਾਮਲਾ ਦਰਜ ਹੋਣਾ ਚਾਹੀਦਾ। ਸੋ ਅਕਾਲੀ ਦਲ ਯੂਥ ਦੇ ਪ੍ਰਧਾਨ ਜਸਪ੍ਰੀਤ ਸਿੰਘ ਰਾਣਾ ਸਾਡੇ ਨਾਲ ਜੁੜ ਗਏ ਨੇ, ਇੱਕ ਵਾਰ ਉਹਨਾਂ ਦੀ ਰਾਏ ਆ ਜਿਹੜੀ ਉਹ ਵੀ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ। ਰਾਣਾ ਜੀ, ਸਵਾਗਤ ਹੈ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ ਆ ਰਹੀ ਹੈ ਜੀ। ਸਭ ਤੋਂ ਪਹਿਲੇ ਜੀ ਹਮਦਰਦ ਟੀਵੀ ਦਾ ਧੰਨਵਾਦ ਨੇ ਅਹਿਮ ਮੁੱਦੇ ਦੇ ਉੱਤੇ ਸਮਾਂ ਦਿੱਤਾ।
ਜੀ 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 ਜੀ
ਦੇਖੋ ਜੀ, ਗੱਲ ਇਹ ਆ, ਕਿਰਦਾਰ ਤੋਂ ਗਿਰ ਚੁੱਕੀ ਹੋਈ Kangana Ranaut, ਮੈਂ ਸਮਝ ਸਕਦਾ ਤੇ ਉਹਨਾਂ ਅਹਿਮ ਮੁੱਦਿਆਂ ਦੇ ਉੱਤੇ ਗੱਲ ਕਰਦੀ ਹੈ, ਜਿਹਦਾ ਜਵਾਬ ਬੀਐਸਐਫ ਦੀ ਭਰਤੀ ਭਰਤੀ ਹੋਈ ਇੱਕ ਨੌਜਵਾਨ ਪੰਜਾਬੀ ਲੜਕੀ ਨੇ ਉਹਨੂੰ ਚਪੇੜ ਮਾਰ ਕੇ ਯਾਦ ਕਰਾਇਆ ਸੀ ਕਿ ਅੱਜ ਵੀ ਜਿਹੜੀ ਸਾਡੀਆਂ ਧੀਆਂ ਭੈਣਾਂ ਦੇ ਵਿੱਚ ਜਿਹੜਾ ਖੂਨ ਅਣਖ ਦਾ ਚੱਲਦਾ ਆ।
ਜੀ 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 ਜੀ
ਮੈਂ ਸਮਝ ਸਕਦਾ ਆ ਕਿ ਜਿਹੜਾ ਇਹ ਇਹ ਦੱਸਣਾ ਦਰਸਾਉਣਾ ਚਾਹੁੰਦੀ ਹੈ ਇਸ ਮੂਵੀ ਦੇ ਥਰੂ ਆਪਣਾ ਕਿ ਮੈਂ ਬਹੁਤ ਕਿਰਦਾਰ ਨਾਲ ਉੱਚੀ ਸੁੱਚੀ ਬਣ ਜਾ, ਉਹ ਨਹੀਂ ਬਣ ਸਕਦੀ ਕਦੀ। ਇਹ ਦੇਸ਼ ਦੀ ਇਹ ਭੁੱਖਮਰੀ ਤੋਂ ਬਚਾਉਣ ਵਾਲੇ ਸਾਡੇ ਕਿਸਾਨਾਂ ਨੂੰ ਜਿਹੜੇ ਇਹ ਉਹਨਾਂ ਨੂੰ ਅੱਤਵਾਦੀ ਦੱਸਦੀ ਹੈ, ਕਦੀ ਕੁਝ ਦੱਸਦੀ ਹੈ।
ਜੀ
ਮੈਂ ਸਮਝ ਸਕਦਾ ਹਾਂ ਕਿ ਇਹ ਇਹ ਇਹਦੇ ਪਿੱਛੇ ਇੱਕ ਵੱਡੀ ਏਜੰਸੀ ਫੈਕਟਰ ਕੰਮ ਕਰ ਰਹੀ ਹੈ। ਇਹਦਾ ਜਿਹੜਾ ਸਿਸਟਮ ਹੈ ਜਾਂ ਇਹਦਾ ਇਹ ਕੰਮ ਕਰਨ ਦਾ ਤਰੀਕਾ ਹੈ, ਇਹ ਇੱਕ ਇਹਦੇ ਪਿੱਛੇ ਇੱਕ ਵੱਡੀ ਏਜੰਸੀ ਜਿਹੜੀ ਦੇਸ਼ ਦੀ, ਜਿਹੜੀ ਪੰਜਾਬ ਨੂੰ ਤਾਰੋਪੀੜ ਕਰਨ ਦੀ ਕੋਸ਼ਿਸ਼ ਹੈ। ਮੇਰਾ ਅੰਦਾਜ਼ਾ ਤੇ ਇਹ ਹੈ ਕਿ ਇਹ ਕਿਸੇ ਏਜੰਸੀ ਫੈਕਟਰ ਦਾ ਜਿਹੜਾ ਹਿੱਸਾ ਹੈ। ਜਿਹੜੀ ਇਹ ਫਿਲਮ ਹੈ, ਇਹਦੇ ਵਿੱਚ ਵੀ ਜਿਹੜਾ ਕਦੀ ਸੰਤਾਂ ਜੀ ਬਾਰੇ ਕੁਝ ਲਿਖ ਦਿੰਦੀ ਹੈ, ਕਦੀ ਬੋਲ ਦਿੰਦੀ ਹੈ।
ਜੀ
ਮੈਂ ਸਮਝ ਸਕਦਾ ਹਾਂ ਕਿ ਇਹਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੈ ਜੀ।
ਨਹੀਂ, ਟਾਰਗੇਟ ਹਮੇਸ਼ਾ Kangana Ranaut ਚਰਚਾ 'ਚ ਰਹਿੰਦੀ ਹੈ, ਵਿਵਾਦਾਂ 'ਚ ਘਿਰੀ ਰਹਿੰਦੀ ਹੈ ਤੇ ਹਾਲਾਂਕਿ ਬੀਜੇਪੀ ਨੇ ਫਟਕਾਰ ਵੀ ਲਗਾਈ ਜਾਂ ਉਹਦੀ ਸੀਨੀਅਰ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਵੀ ਭਾਈ ਇਹੋ ਜਿਹੀਆਂ ਬਿਆਨਬਾਜ਼ੀਆਂ ਦੇਣ ਤੋਂ ਗੁਰੇਜ਼ ਕਰਨਾ, ਪਰ ਕੋਈ ਸਖਤ ਐਕਸ਼ਨ ਨਹੀਂ ਲਿਆ ਗਿਆ ਤੇ Kangana Ranaut ਦੀ ਜ਼ਬਾਨ ਨੂੰ ਲਗਾਮ ਲੱਗਣ ਦਾ ਨਾਮ ਨਹੀਂ ਲੱਗ ਰਿਹਾ। ਤੇ ਕਿਉਂਕਿ ਉਹ ਲਗਾਤਾਰ ਬੀਤੇ ਦਿਨ ਵੀ ਬਿਆਨ ਦਿੱਤਾ, ਉਹ ਕਹਿੰਦੀ ਨੜਿਨਵੇਂ ਪਰਸੈਂਟ ਜਿਹੜੇ ਪੰਜਾਬੀ ਨੇ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਮੰਨਦੇ ਨੇ। ਉਹ ਕਹਿੰਦੇ ਕਿਹੜਾ ਸੰਤ ਆ ਜਿਹੜਾ ਹੱਥ ਦੇ ਵਿੱਚ ਏ ਕੇ ਸੰਤਾਲੀ ਰੱਖਦਾ?
ਦੇਖੋ, ਸਾਡੇ ਗੁਰੂਆਂ ਦਾ ਜਿਹੜਾ ਸੰਕਲਪ ਰਿਹਾ ਹੈ ਉਹ ਦੇਖੋ, ਜਿੱਥੇ ਮਾਨਵਤਾ ਦਾ ਭਲਾਈ ਦਾ ਰਿਹਾ ਆ, ਉੱਥੇ ਜਿਹੜੇ ਸਾਡੇ ਸ਼ਾਸਤਰ ਨੇ ਇਹ ਇਹ ਸਾਡੇ ਗੁਰੂ ਪੀਰ ਨੇ।
ਜੀ, ਜੀ
ਇਹ ਪਹਿਲੀ ਗੱਲ ਤੇ ਇਹ ਬੀਬੀ ਦਾ ਕੋਈ ਹੱਕ ਹੀ ਨਹੀਂ ਕਿ ਇਹ ਸਾਡੇ ਸ਼ਾਸਤਰਾਂ ਬਾਰੇ ਜਾਂ ਕੋਈ ਗੱਲ ਕਰੇ।
ਜੀ
ਔਰ ਮੈਂ ਬੀਬਾ ਜੀ ਨੂੰ ਇੱਕ ਗੱਲ ਤੁਹਾਡੇ ਮਾਧਿਅਮ ਨਾਲ ਜ਼ਰੂਰ ਪਹੁੰਚਾਉਣਾ ਚਾਹੁੰਦਾ ਕਿ ਜਿੰਨਾ ਤੁਹਾਡੇ ਚੌਵੀ ਘੰਟਿਆਂ ਦੇ ਵਿੱਚ ਤਿੰਨ ਤਿਹਾਈ ਤੇ ਜਿਸ ਇਨਸਾਨ ਬਾਰੇ, ਸੰਤ ਬਾਰੇ ਗੱਲ ਕਰ ਰਹੀ ਹੈ, ਉਹਨਾਂ ਤੋਂ ਉਹਨਾਂ ਦਾ ਜਪ ਤਪ ਹੀ ਸੀ।
ਜੀ।
ਦੂਜੀ ਗੱਲ ਜਿਹੜੀ ਇਹਦੀ ਗੱਲ ਕਰ ਰਹੀ, ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿ ਚੁੱਕਾ ਹਾਂ ਕਿ ਇਹਦੇ ਪਿੱਛੇ ਇਹ ਬੀਬੀ ਆਪਣੇ ਤੌਰ ਤੇ ਨਹੀਂ, ਇਹਦੇ ਪਿੱਛੇ ਇੱਕ ਦੇਸ਼ ਦੀ ਵੱਡੀ ਏਜੰਸੀ ਦਾ ਹੱਥ ਹੈ ਜਿਹੜੀ ਇਹ ਸਾਰਾ ਹੀ ਕੁਝ ਕਰਵਾਉਣਾ ਚਾਹ ਰਹੀ ਹੈ।
ਹੂੰ
ਔਰ ਪੰਜਾਬ ਨੂੰ ਖਾਸ ਕਰਕੇ ਟਾਰਗੇਟ ਦੇ ਤੌਰ ਤੇ ਇਹ ਹਮੇਸ਼ਾ ਹੀ ਲੈਂਦੀ ਆਈ ਆ। ਜੇ ਦੇਸ਼ ਦੀ ਰਾਖੀ ਲਈ, ਮੈਂ ਪਹਿਲਾਂ ਵੀ ਦੁਹਰਾਉਣ ਲੱਗਾ ਦੁਬਾਰਾ, ਦੇਸ਼ ਦੀ ਰਾਖੀ, ਜੇ ਦੇਸ਼ ਦੇ ਉੱਤੇ ਜਦੋਂ ਲੋੜ ਪੈਂਦੀ ਹੈ, ਜਿਹੜੇ ਕਿਸਾਨਾਂ ਨੇ ਆਪਣਾ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖੀ, ਮੀਂਹ ਨਹੀਂ ਵੇਖਿਆ, ਕਣੀ ਨਹੀਂ ਵੇਖਿਆ, ਔਰ ਦੇਸ਼ ਨੂੰ ਭੁੱਖਮਰੀ ਤੋਂ ਬਚਾਉਣ ਦੇ ਲਈ ਹਰ ਯਤਨ ਸੀਲਾ, ਔਰ ਪੰਜਾਬ ਹੀ ਆ ਜਿਹਨੇ ਆਪਣੇ ਸਾਰੇ ਕੁਦਰਤੀ ਸਰੋਤ ਲਾਤੇ ਦੇਸ਼ ਦੀ ਭੁੱਖਮਰੀ ਨੂੰ ਮਿਟਾਉਣ ਦੇ ਲਈ, ਇਹ ਉਹਨਾਂ ਨੂੰ ਵੀ ਅੱਤਵਾਦੀ ਦੱਸਦੀ ਰਹੀ ਆ।
ਜੀ। ਜੀ। ਜੀ।
ਸੋ ਮੈਂ ਸਮਝਦਾ ਇਹ ਮਾਨਸਿਕ ਤੌਰ ਤੇ ਨਾ ਇਹ ਸੰਤੁਲਨ ਖੋ ਖੋ ਚੁੱਕੀ ਔਰਤ ਹੈ। ਔਰ ਇਹ ਉਹ ਔਰਤ ਜਿਹਦੇ ਕਿਰਦਾਰ ਬਾਰੇ ਮਤਲਬ ਇਹ ਜਿਸ ਕੈਟਾਗਰੀ ਦੇ ਵਿੱਚ ਇਹ ਆਪ ਹੁੰਦੀ ਹੈ, ਉਸੇ ਕੈਟਾਗਰੀ ਦੇ ਜਿੰਨੇ ਵੱਡੇ ਬਾਲੀਵੁੱਡ ਦੇ ਐਕਟਰ ਆ, ਉਹਦੇ ਕਿਰਦਾਰ ਬਾਰੇ YouTube ਤੇ ਦੂਜੇ ਸੋਸ਼ਲ ਮੀਡੀਆ ਤੇ ਖੋਲ ਕੇ ਵੇਖੋ, ਆ ਕੋਈ ਪੰਜੋਲੀ ਬਿਆਨ ਦੇ ਰਿਹਾ, ਕੋਈ ਰਿਤਿਕ ਰੋਸ਼ਨ ਦਾ ਫਾਦਰ ਬਿਆਨ ਦੇ ਰਿਹਾ।
ਜੀ। ਜੀ।
ਇਹਦਾ ਆਪਣਾ ਕਿਰਦਾਰ ਦੇਖਣਾ ਚਾਹੀਦਾ। ਮੈਂ ਸਮਝ ਸਕਦਾ ਹਾਂ ਜੇ ਇਸੇ ਹਾਲਾਤਾਂ 'ਚ ਰਹੀ ਤੇ ਇਹ ਬੀਬੀ ਅੱਗੇ ਤੇ ਚਪੇੜ ਸੀ, ਇਹ ਨਾ ਹੋਏ ਕੋਈ ਫਤਿਹ ਬੁਲਾ ਜੇ ਇਸ ਬੀਬੀ ਦੀ ਕੋਈ।
ਜੀ ਜੀ ਪਰ ਲੱਗਦਾ ਵੀ ਚਲੋ ਟਾਰਗੇਟ ਕੀਤਾ ਜਾ ਰਿਹਾ, ਪਰ ਤੁਹਾਡੀ ਪਾਰਟੀ ਅਕਾਲੀ ਦਲ ਵੀ ਪੰਥਕ ਪਾਰਟੀ ਹੈ। ਹਾਲਾਂਕਿ ਚਲੋ ਅਕਾਲੀ ਦਲ ਦੀ ਸਥਿਤੀ ਇਸ ਸਮੇਂ ਬੜੀ ਚਿੰਤਾਜਨਕ ਚੱਲ ਰਹੀ ਹੈ, ਪਤਲੀ ਸਿਚੁਏਸ਼ਨ ਚੋਂ ਨਿਕਲ ਰਹੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਦਾ ਜਾਂ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਹੋ ਗਿਆ, ਬਾਗੀ ਧੜਾ ਹੋ ਗਿਆ, ਤਾਂ ਤੁਹਾਡੀ ਪਾਰਟੀ ਦਾ ਕੀ ਸਟੈਂਡ ਹੈ? ਕਿਉਂਕਿ ਲਗਾਤਾਰ ਖੇਤਰੀ ਪਾਰਟੀ ਹੈ ਤੇ ਖੇਤਰੀ ਪਾਰਟੀ ਹੋਣ ਦੇ ਨਾਤੇ, ਪੰਥਕ ਪਾਰਟੀ ਹੋਣ ਦੇ ਨਾਤੇ ਕੀ ਸਟੈਂਡ ਰੱਖਦੇ ਹੋ ਜਾਂ ਤੁਹਾਡੀ ਪਾਰਟੀ ਵੱਲੋਂ ਕੀ ਸਟੈਂਡ ਲੈਣਾ ਚਾਹੀਦਾ ਵੀ ਇਹਨੂੰ ਚੁੱਪ ਕਰਾਉਣਾ ਚਾਹੀਦਾ? ਕਿਉਂਕਿ ਤੁਹਾਡੀ ਵੀ ਭਾਈਵਾਲ ਪਾਰਟੀ ਰਹੀ ਹੈ ਲੰਮਾ ਸਮਾਂ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਣਾ ਨਾਲ, ਉਹ ਕਹਿੰਦੇ ਸਾਡਾ ਤਾਂ ਬੀਜੇਪੀ ਵਾਲਿਆਂ ਨਾਲ ਨੌ ਮਾਸ ਦਾ ਰਿਸ਼ਤਾ ਰਿਹਾ।
ਦੇਖੋ ਜੀ, ਜਦੋਂ ਨੌ ਮਾਸ ਦਾ ਰਿਸ਼ਤਾ ਸੀ ਤੇ ਵਾਕਈ ਨੌ ਮਾਸ ਦੇ ਰਿਸ਼ਤੇ ਵਾਂਗੂ, ਪਰ ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਆਈ ਤੇ ਅਕਾਲੀ ਦਲ ਨੇ ਬੜਾ ਸਖਤ ਸਟੈਂਡ ਲੈਂਦਿਆਂ ਹੋਇਆਂ ਕੋਈ ਪਿੰਡ ਦੀ ਸਰਪੰਚੀ ਨਹੀਂ ਛੱਡਦਾ, ਦੇਸ਼ ਦੀ ਵਜ਼ੀਰੀ ਛੱਡੀ ਸੀ, ਔਰ ਪੰਜਾਬ ਦੇ ਹੱਕਾਂ ਦੇ ਲਈ ਹਰ ਹੀਲੇ ਜਿਹੜੀ ਲੜਾਈ ਆ ਅਕਾਲੀ ਦਲ ਲੜਦਾ ਆ, ਅੱਜ ਵੀ ਲੜਦੇ ਆ।
ਜੀ। ਜੀ ਜੀ ਜੀ।
ਕੱਲ ਵੀ ਯੂਥ ਅਕਾਲੀ ਦਲ ਨੇ ਵੱਡਾ ਪ੍ਰੋਟੈਸਟ ਕੀਤਾ ਪੰਜਾਬ ਦੇ ਲੋਕਾਂ ਦੇ ਟੈਕਸ ਤੋਂ ਇਕੱਤਰ ਹੋਇਆ ਪੈਸੇ ਦੇ ਸੰਬੰਧ ਵਿੱਚ, ਜੋ ਵੱਡਾ ਭ੍ਰਿਸ਼ਟਾਚਾਰ ਜਿਹਦੇ ਤੌਰ ਤੇ ਸਰਕਾਰ ਆਈ ਸੀ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਨੱਥ ਪਾਵਾਂਗੇ, ਅੱਜ ਇਹਨਾਂ ਦੇ ਬਹੁਤ ਸਾਰੇ ਮਿਨਿਸਟਰ ਜਿਹੜੇ ਆ ਭ੍ਰਿਸ਼ਟਾਚਾਰ ਦੀ ਲਪੇਟ 'ਚ ਨੇ।
ਜੀ। ਜੀ।
ਮੇਰੇ ਕਹਿਣ ਤੋਂ ਭਾਵ ਇਹ ਕਿ ਅਕਾਲੀ ਦਲ ਦਾ ਸਟੈਂਡ ਬੜਾ ਕਲੀਅਰ ਹੈ।
ਜੀ।
ਪੰਜਾਬ ਪੰਜਾਬੀਅਤ ਦੇ ਲਈ ਹਮੇਸ਼ਾ ਹੀ ਅਕਾਲੀ ਦਲ ਨੇ ਜਿਹੜਾ ਆ ਇਹ ਮੋਰਚੇ ਲਾਏ ਨੇ, ਜਿੰਨੇ ਵੀ ਅੱਜ ਆਜ਼ਾਦੀ ਤੋਂ ਬਾਅਦ ਵੱਡੇ ਮੋਰਚੇ ਨੇ, ਔਰ ਆਜ਼ਾਦੀ ਤੋਂ ਪਹਿਲਾਂ ਜਿਹੜੀ ਸਭ ਤੋਂ ਵੱਡੀ ਜੰਗ ਸੀ, ਜਿਹਨੂੰ ਨੇ ਮਹਾਤਮਾ ਗਾਂਧੀ ਜੀ ਨੇ ਵੀ ਇਹ ਗੱਲ ਲਿਖਤੀ ਗਿਆ ਸੀ ਕਿ ਦੇਸ਼ ਦੀ ਪਹਿਲੀ ਆਜ਼ਾਦੀ ਦੀ ਜੰਗ ਤੁਸੀਂ ਜਿੱਤੀ ਆ।
ਜੀ। ਜੀ।
ਮੇਰੇ ਮੈਂ ਕਹਿਣਾ ਚਾਹੁੰਦਾ ਆ ਕਿ ਜਿੰਨੇ ਵੱਡੇ ਮੋਰਚਿਆਂ 'ਚ ਅਕਾਲੀ ਦਲ ਹੀ ਹਮੇਸ਼ਾ ਜਿਹੜਾ ਆ ਆਪਣਾ ਸਖਤ ਸਟੈਂਡ ਲੈਂਦਾ ਆ।
ਜੀ।
ਅੱਜ ਠੀਕ ਆ, ਏਜੰਸੀ ਚਾਲਾਂ ਚੱਲ ਰਹੀਆਂ ਨੇ, ਆਪੋ ਆਪਣਾ ਸਿਸਟਮ ਕਰ ਰਹੀਆਂ ਨੇ, ਪੰਜਾਬ ਦੇ ਵਿੱਚ ਉਹ ਖੇਤਰੀ ਪਾਰਟੀ ਨੂੰ ਢਾਹ ਲਾਉਣ ਦੀ ਕੋਸ਼ਿਸ਼ਾਂ ਚੱਲਦੀਆਂ ਨੇ। ਰਹੀ ਮੇਰੇ ਹਿਸਾਬ ਨਾਲ ਇੱਕ ਵੱਡੀ ਸਾਡੇ ਵਾਸਤੇ ਕੋਈ ਵੱਡੀ ਮੁਸੀਬਤ ਦੀ ਗੱਲ ਨਹੀਂ, ਇਹ ਸਮੇਂ ਮਾੜੇ ਚੰਗੇ ਆਉਂਦੇ ਰਹੇ ਨੇ।
ਜੀ।
ਰਹੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਜਿਹੜਾ ਵੀ ਹੁਕਮ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਹਰ ਇੱਕ ਜਿਹੜਾ ਵਰਕਰ ਹੈ, ਚਾਹੇ ਕੋਈ ਵੀ ਸਿੱਖ ਸਿੱਖੀਜ਼ਮ ਨੂੰ ਪਿਆਰ ਕਰਨ ਵਾਲਾ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨੂੰ ਰੱਬ ਦਾ ਹੁਕਮ ਮੰਨਦਾ ਜੀ।
ਹਾਂ, ਚਾਹੇ ਕੋਈ ਲੀਡਰ ਹੈ, ਚਾਹੇ ਆਗੂ ਹੈ, ਚਾਹੇ ਕੋਈ ਸੀਨੀਅਰ ਲੀਡਰ ਹੈ। ਜੀ।
ਹਾਂਜੀ,
ਨਹੀਂ, ਪਰ ਹੁਣ ਲੱਗਦਾ ਵੀ ਇਸ ਪਟੀਸ਼ਨ ਪਾਉਣ ਤੋਂ ਬਾਅਦ Kangana Ranaut ਨੂੰ ਪੇਸ਼ ਹੋਣਾ ਹੋਵੇਗਾ ਤਾਂ ਇਸ ਨੂੰ ਬੀਜੇਪੀ ਵੀ ਬੜੀ ਸੰਜੀਦਗੀ ਦੇ ਨਾਲ ਲਵੇਗੀ ਤੇ ਇਹੋ ਜਿਹੀਆਂ ਬਿਆਨਬਾਜ਼ੀਆਂ ਤੋਂ ਉਹਨੂੰ ਫਟਕਾਰ ਲਗਾਈ ਜਾਊਗੀ, ਗੁਰੇਜ਼ ਕਰਨਾ ਚਾਹੀਦਾ ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ।
ਦੇਖੋ ਜੀ, ਗੱਲ ਇਹ ਹੈ ਕਿ ਮੈਂ ਤੇ ਪਹਿਲੇ ਦੀ ਬੱਸੀ, ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਨਾਲ ਬੱਸੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰਿਟ ਪਾ ਕੇ ਘੱਟੋ ਘੱਟ ਪੰਜਾਬ ਦੇ ਹਿੱਤ ਦੀ ਗੱਲ ਕੀਤੀ।
ਜੀ
ਇਸ ਤੋਂ ਪਹਿਲੇ ਵੀ ਜਨਹਿੱਤ ਵਿੱਚ ਬੜੀਆਂ ਰਿਟਾਂ ਦਰਜ ਹੋਈਆਂ ਨੇ।
ਹਾਂਜੀ
ਇਹ ਇਹ ਕੋਰਟ ਦਾ ਮੈਟਰ ਹੈ ਤੇ ਜਾਂ ਇਹ Kangana Ranaut ਦਾ ਮੈਟਰ ਹੈ, ਪਰ ਇਹ ਬੀਬੀ ਨੂੰ ਇੱਕ ਗੱਲ ਜ਼ਰੂਰ ਸਮਝ ਲੈਣੀ ਚਾਹੀਦੀ ਆ ਕਿ ਅੱਜ ਵੀ ਪੰਜਾਬ ਦੇ ਵਿੱਚ ਅਣਖੀਆਂ ਮੇਰੀਆਂ ਭੈਣਾਂ ਬੈਠੀਆਂ ਨੇ।
ਜੀ
ਇਹ ਨਾ ਹੋਏ ਕਿ ਅੱਗੇ ਚਪੇੜ ਸੀ, ਉਹਦਾ ਹੁਣ ਕੋਈ ਜਵਾਬ ਹੀ ਹੋਰ ਨਿਕਲ ਗਿਆ ਜੇ।
ਜੀ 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 ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਜਸਪ੍ਰੀਤ ਸਿੰਘ ਰਾਣਾ ਜੋ ਕਿ ਅਕਾਲੀ ਦਲ ਯੂਥ ਦੇ ਪ੍ਰਧਾਨ ਨੇ, ਗੱਲ ਕੀਤੀ ਆ। ਉਹ ਕਹਿੰਦੇ ਇਹਨਾਂ ਬਿਆਨਬਾਜ਼ੀਆਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਧੰਨਵਾਦ ਕੀਤਾ ਰਵਿੰਦਰ ਸਿੰਘ ਬਸੀ ਹੋਣਾ ਦਾ ਜਿਨ੍ਹਾਂ ਨੇ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ ਤੇ ਪੇਸ਼ ਹੋਣ ਲਈ ਕੋਰਟ ਵੱਲੋਂ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਦਿੱਤੇ ਗਏ ਨੇ। ਐਸਐਸਪੀ ਸਾਹਿਬ ਨੂੰ ਵੀ ਜਿਹੜੇ ਨੇ ਉਹ ਅਪੀਲ ਕੀਤੀ ਗਈ ਹੈ ਵੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਰਿਤੇਸ਼ ਸ਼ਾਹ Kangana Ranaut ਦੇ ਉੱਪਰ, ਕਿਉਂਕਿ ਲਗਾਤਾਰ ਇਹੋ ਜਿਹੀਆਂ ਜਿਹੜੀਆਂ ਵਿਵਾਦਿਤ ਟਿੱਪਣੀਆਂ ਨੇ ਉਹ Kangana Ranaut ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਚਾਹੇ ਉਹ ਪੰਜਾਬ, ਪੰਜਾਬੀਅਤ, ਖਾਸ ਤੌਰ ਤੇ ਸਿੱਖ ਕੌਮ ਨੂੰ ਲੈ ਕੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਲੈ ਕੇ ਇੱਕ ਬੜੀ ਵਿਵਾਦਿਤ ਟਿੱਪਣੀ ਹੈ ਜਿਹੜੀ ਉਹ ਸੋਸ਼ਲ ਮੀਡੀਆ ਤੇ ਇਸ ਸਮੇਂ ਟ੍ਰੈਂਡਿੰਗ 'ਚ ਚੱਲ ਰਹੀ ਹੈ। ਲੋਕ ਆਪੋ ਆਪਣੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ, ਬੜੀਆਂ ਬਿਆਨਬਾਜ਼ੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ, ਪਰ Kangana Ranaut ਵੱਲੋਂ ਲਗਾਤਾਰ ਇਹੋ ਜਿਹੀਆਂ ਟਿੱਪਣੀਆਂ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਮੀਡੀਆ ਅਦਾਰਿਆਂ ਨਾਲ ਗੱਲਬਾਤ ਕਰਦੇ ਹੋਏ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਲੋਕ ਬੜੇ ਸੰਜੀਦਾ ਨੇ, ਬਾਰਡਰ ਸਟੇਟ ਹੈ ਤੇ ਬੜੇ ਇਮੋਸ਼ਨਲ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ, ਖਾਸ ਕਰਕੇ ਜੇ ਸਿੱਖ ਕੌਮ ਦੀ ਗੱਲ ਕਰੀਏ ਤਾਂ ਇੱਕ ਟ੍ਰਿਗਰ ਕਰਨ ਦੇ ਲਈ, ਇਨਸਟੀਗੇਟ ਕਰਨ ਦੇ ਲਈ ਇਹ ਜਿਹੜੀਆਂ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ। ਤਾਂ ਬੀਜੇਪੀ ਵੱਲੋਂ ਵੀ ਹਾਲਾਂਕਿ ਫਟਕਾਰ ਲਗਾਈ ਗਈ ਸੀ, ਪਰ ਫਿਰ ਵੀ ਜਿਹੜਾ ਇਹ ਵਿਵਾਦਿਤ ਟਿੱਪਣੀਆਂ ਦਾ ਸਿਲਸਿਲਾ Kangana Ranaut ਦਾ ਉਹ ਜਾਰੀ ਹੈ ਤੇ Kangana Ranaut ਲਗਾਤਾਰ ਚਾਹੇ ਉਹ ਆਪਣੀ ਫਿਲਮ ਤੇ ਉਹਦੀ ਤੇ ਸੈਂਸਰ ਬੋਰਡ ਦੀ ਕੈਂਚੀ ਚੱਲਦੀ ਹੈ, ਉਹ ਵਿਵਾਦਿਤ ਸੀਨ ਕੱਟੇ ਜਾਂਦੇ ਨੇ, ਪਰ ਇੱਕ ਦੋਹਰਾ ਮਾਪਦੰਡ ਉਹ ਜ਼ਰੂਰ ਵੇਖਣ ਨੂੰ ਮਿਲਿਆ। ਮੈਂ ਦਰਸ਼ਕਾਂ ਨੂੰ ਪੁੱਛਣਾ ਚਾਹੂੰਗਾ ਇਸ ਪੂਰੇ ਮਾਮਲੇ 'ਚ ਕੀ Kangana Ranaut ਵੱਲੋਂ ਇਹ ਦਿੱਤੀਆਂ ਜਾ ਰਹੀਆਂ ਟਿੱਪਣੀਆਂ ਕਿਸ ਤਰੀਕੇ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰ ਸਕਦੀਆਂ ਨੇ? ਹਾਲਾਂਕਿ ਕੀ Kangana Ranaut ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ? ਕੀ ਸੈਂਸਰ ਬੋਰਡ ਦੀ ਕੈਂਚੀ ਚੱਲਣਾ ਸਿਰਫ Kangana Ranaut ਦੀ ਫਿਲਮ ਐਮਰਜੈਂਸੀ ਤੇ ਮੋਰ ਦੈਨ ਇਨਫ ਹੋਊਗਾ, ਕਾਫੀ ਹੋਊਗਾ? ਤੇ ਮੇਰਾ ਆਖਰੀ ਸਵਾਲ ਦਰਸ਼ਕਾਂ ਨੂੰ ਇਹ ਵੀ ਹੋਊਗਾ, ਜਿਵੇਂ Kangana Ranaut ਨੇ ਕਿਹਾ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਨ੍ਹਾਂ ਨੂੰ ਪੰਜਾਬੀ ਨੜਿਨਵੇਂ ਪਰਸੈਂਟ ਜਿਹੜੀ ਉਹਨਾਂ ਨੇ ਰੇਸ਼ੋ ਕਹੀ ਹੈ ਵੀ ਉਹ ਖੁਦ ਉਹਨਾਂ ਨੂੰ ਪੰਜਾਬੀ ਅੱਤਵਾਦੀ ਮੰਨਦੇ ਨੇ, ਕੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਆਪਣੇ ਜਿਹੜੇ ਪੰਜਾਬੀ ਨੇ ਕੀ ਉਹ ਵਾਕਈ ਉਹਨਾਂ ਨੂੰ ਅੱਤਵਾਦੀ ਮੰਨਦੇ ਨੇ? ਸੋ ਇਹਨਾਂ ਸਵਾਲਾਂ ਦੇ ਜਵਾਬ ਲੈਣੇ ਬੇਹੱਦ ਜ਼ਰੂਰੀ ਨੇ। ਸੋ ਦਰਸ਼ਕਾਂ ਨੂੰ ਮੈਂ ਅਪੀਲ